ਉਹ ਮੇਰੀ ਬੇਬੇ ਨਾਲ ਚੁੱਲ੍ਹੇ ਚੌਂਕੇ ਬੈਠਦੀ। ਸਾਡੀ Family ਚ ਚਿੱਤ ਤੇਰਾ ਲੱਗ ਜੋ ਦਿਨਾਂ ਚ ਰਚ ਮਿਚ ਜਾਏਂਗੀ।
ਸਤਿ ਸ਼੍ਰੀ ਅਕਾਲ ਜੀ। ਡਾਕੂ Family ਦੇ ਲਵਪ੍ਰੀਤ ਸਿੰਘ ਦਾ ਵਿਆਹ ਕੁਝ ਦਿਨ ਪਹਿਲਾਂ ਸਰਬਪ੍ਰੀਤ ਨਾਮ ਦੀ ਕੁੜੀ ਨਾਲ ਹੋਇਆ ਹੈ। ਡਾਕੂ Family ਦੀ ਤਿੱਕੜੀ ਟੁੱਟਣ ਤੋਂ ਬਾਅਦ ਇੱਕ ਵਾਰੀ ਫਿਰ ਤੋਂ ਇਸ ਪਰਿਵਾਰ ਦੀ ਤਿੱਕੜੀ ਜੁੜ ਚੁੱਕੀ ਹੈ। ਡਾਕੂ Family ਦੇ ਘਰ ਇੱਕ ਵਾਰੀ ਫਿਰ ਤੋਂ ਖੁਸ਼ੀਆਂ ਆ ਚੁੱਕੀਆਂ ਨੇ। ਆਪਣੇ ਵਿਆਹ ਹੋਣ ਤੋਂ ਬਾਅਦ ਲਵਪ੍ਰੀਤ ਸਿੰਘ ਆਪਣੀ ਵਾਈਫ ਨਾਲ ਬਹੁਤ ਸਾਰੀਆਂ ਵੀਡੀਓਜ਼ ਬਣਾ ਕੇ ਸਾਂਝੀਆਂ ਕਰਦਾ ਪਿਆ ਹੈ, ਜਿਨ੍ਹਾਂ ਨੂੰ ਕਿ ਲੋਕਾਂ ਵੱਲੋਂ ਭਰ ਭਰ ਕੇ ਪਿਆਰ ਮਿਲਦਾ ਪਿਆ ਹੈ। ਕੁਝ ਦਿਨ ਪਹਿਲਾਂ ਲਵਪ੍ਰੀਤ ਨੇ ਇੱਕ ਵੀਡੀਓ ਸ਼ੇਅਰ ਕੀਤੀ, ਜਿਹਦੇ ਵਿੱਚ ਕਿ ਉਹਨੇ ਦਿਖਾਇਆ ਹੈ ਕਿ ਉਹਦੀ ਵਾਈਫ ਦੀ ਪਹਿਲੀ ਰਸੋਈ ਦੀ ਰਸਮ ਹੋ ਚੁੱਕੀ ਹੈ ਅਤੇ ਅੱਜ ਲਵਪ੍ਰੀਤ ਨੇ ਇੱਕ ਵੀਡੀਓ ਹੋਰ ਸ਼ੇਅਰ ਕੀਤੀ, ਜਿਹਦੇ ਵਿੱਚ ਕਿ ਲਵਪ੍ਰੀਤ ਦੇ ਮੋਮ ਅਤੇ ਉਹਨਾਂ ਦੀ ਵਾਈਫ ਰੋਟੀ ਬਣਾਉਂਦੇ ਹੋਏ ਦਿਖਾਈ ਦਿੱਤੇ। ਪਰ ਇਹ ਵੀਡੀਓ ਦੇਖਣ ਤੋਂ ਬਾਅਦ ਲੋਕਾਂ ਨੇ ਇਸ ਵੀਡੀਓ ਨੀਚੇ ਨੈਗੇਟਿਵ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ, ਜਿਵੇਂ ਕਿ ਇੱਕ ਜਾਣੇ ਨੇ ਲਿਖਿਆ, ਵਿਚਾਰੀ ਨੂੰ ਕੋਈ ਚਾਰ ਦਿਨ ਸੁੱਖ ਦਾ ਕੱਟ ਲੈਣ ਦਿਓ, ਕੰਮ ਤਾਂ ਸਾਰੀ ਉਮਰ ਹੀ ਕਰਨਾ ਏ। ਅਤੇ ਇੱਕ ਨੇ ਲਿਖਿਆ, ਅਜੇ ਦੋ ਦਿਨ ਹੋਏ ਨੇ ਵਿਆਹ ਨੂੰ, ਤੁਸੀਂ ਕੰਮ ਵੀ ਕਰਾਉਣ ਲੱਗ ਪਏ ਜੇ। ਸੋ ਕੁਝ ਇਸ ਤਰ੍ਹਾਂ ਡਾਕੂ Family ਨੂੰ ਲੋਕਾਂ ਦੀਆਂ ਬਹੁਤ ਸਾਰੀਆਂ ਗੱਲਾਂ ਸੁਣਨੀਆਂ ਪੈ ਰਹੀਆਂ ਨੇ। ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਬਣੇ ਰਹੋ ਸਾਡੇ ਚੈਨਲ ਦੇ ਨਾਲ ਐਦਾਂ ਦੀਆਂ ਹੋਰ ਅਪਡੇਟਸ ਲਈ। ਧੰਨਵਾਦ।